ਮੈਂ ਦੋ ਹਜ਼ਾਰ ਚੌਦਾਂ ਤੋਂ ਲਗਾਤਾਰ ਹੀ ਇਹ ਜਿਹੜੇ ਬੱਚੇ ਆਰਮੀ 'ਚ ਜਾ ਰਹੇ ਆ, ਇਹਨਾਂ ਦੀ ਹਿੰਮਤ ਵਧਾਉਣ ਵਾਸਤੇ ਇਹਨਾਂ ਦੇ ਨਾਲ ਇਹਨਾਂ ਨੂੰ ਕੋਚਿੰਗ ਕਰਵਾ ਰਿਹਾ ਫ੍ਰੀ ਆਫ ਕੋਸਟ। ਉਸੇ ਸਿਲਸਿਲੇ 'ਚ ਅੱਜ ਇੱਥੇ tarn taran ਅਸੀਂ ਟ੍ਰਾਇਲ ਕਰਵਾ ਰਹੇ ਹਾਂ, ਜਿਹੜੀਆਂ ਹੁਣ ਜਾਂ ਭਰਤੀਆਂ ਆਉਣ ਡੀਆਂ ਨੇ ਉਹਨਾਂ ਦਾ ਕਰਕੇ ਕਿ ਬੱਚਿਆਂ ਨੂੰ ਬੱਚਿਆਂ ਵਿੱਚ ਇੱਕ ਤੇ ਕੰਪੀਟੀਸ਼ਨ ਦਾ ਡਰ ਖਤਮ ਹੋਵੇ, ਦੂਸਰਾ ਬੱਚਿਆਂ ਨੂੰ ਭਰਤੀ ਨੂੰ ਲੈ ਕੇ ਜੋਸ਼ ਆਵੇ। ਹਾਂਜੀ, ਇਹ ਜਿਹੜਾ ਜੋ ਵੀ ਅਸੀਂ ਆਰਗੇਨਾਈਜ਼ ਕਰਵਾਉਂਦੇ ਆ, ਚਾਹ ਪਾਣੀ ਜਾਂ ਮੈਡੀਕਲ ਜਾਂ ਜੋ ਬੱਚਿਆਂ ਨੂੰ ਪ੍ਰਾਈਜ਼ ਦਿੰਦੇ ਆ, ਇਹਦੇ ਵਾਸਤੇ ਸਾਡੇ ਬੱਚੇ ਵਾਹਿਗੁਰੂ ਦੀ ਕਿਰਪਾ ਨਾਲ ਬਾਹਰ ਨੇ, ਆਸਟ੍ਰੇਲੀਆ ਦੇ ਵਿੱਚ ਨੇ, ਉਹ ਮੈਨੂੰ ਉੱਥੋਂ ਮੋਟੀਵੇਟ ਕਰਦੇ ਨੇ, ਕਹਿੰਦੇ ਨੇ ਕਿ ਤੁਸੀਂ ਪਾਪਾ ਕਰੋ। ਉਹ ਉਹੀ ਸਾਰਾ ਸਾਨੂੰ ਉੱਥੋਂ ਸਪਾਂਸਰ ਕਰਦੇ ਨੇ, ਉਹੀ ਭੇਜਦੇ ਨੇ ਸਾਰੇ। ਹੁਣ ਜਿਸ ਤਰ੍ਹਾਂ ਸੋਲਾਂ ਸੌ ਮੀਟਰ ਦਾ ਟ੍ਰਾਇਲ ਹੋ ਗਿਆ, ਇਸ ਤੋਂ ਬਾਅਦ ਵਿੱਚ ਹੁਣ ਡਾਕਟਰਾਂ ਦੀ ਟੀਮ ਆ ਰਹੀ ਆ। ਅ, amritsar ਦਾ ਬੈਸਟ ਹਸਪੀਟਲ ਹੈ ਓਮ ਪ੍ਰਕਾਸ਼ ਹਸਪੀਟਲ ਤੋਂ, ਉੱਥੋਂ ਡੈਂਟਲ ਟੀਮ ਔਰ ਆਈਸ ਟੀਮ ਆਈ ਆ। ਉਹ ਅੱਖਾਂ ਦੀ ਔਰ ਦੰਦਾਂ ਦੀ ਜਾਂਚ ਕਰੇਗੀ, ਬੱਚਿਆਂ ਦਾ ਹਾਈਟ ਵੇਟ ਚੇਸਟ ਹੋਏਗਾ, ਨਾਲ ਨਾਲ ਉਹਨਾਂ ਦੇ ਰੀਫਰੈਸ਼ਮੈਂਟ ਵਾਸਤੇ ਚਾਹ ਪਾਣੀ ਬਿਸਕੁਟਾਂ ਦੀ ਸੇਵਾ ਵੀ ਕੀਤੀ ਗਈ ਹੈ। ਸੋ ਫੌਜ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਜਾਣਾ ਚਾਹੀਦਾ ਹੈ, ਛੋਟੇ ਛੋਟੇ ਦੇਸ਼ਾਂ ਨਾਲੋਂ ਜਾਣ ਨਾਲੋਂ ਇਹਦੇ ਵਿੱਚ ਵਧੀਆ ਕੈਰੀਅਰ ਹੈ ਬੱਚਿਆਂ ਦਾ। ਅਸੀਂ ਇਸੇ ਕਰਕੇ ਹੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਔਰ ਫੌਜ ਵੱਲ ਮੋਟੀਵੇਟ ਕਰਨ ਵਾਸਤੇ ਅਸੀਂ ਜ਼ਿਆਦਾ ਇਸ ਕਰਵਾ ਰਹੇ ਹਾਂ।
ਉਹਦੇ ਵੱਲੋਂ ਜਿਹੜੇ ਕਿ ਏਅਰ ਸਟ੍ਰਾਈਕ ਕੀਤੇ ਗਏ ਸਨ, ਉਸ ਦੌਰਾਨ ਜਿਹੜੇ ਅ, ਮ- ਪਾਕਿਸਤਾਨ ਗੁਆਂਢੀ ਦੇਸ਼ ਵੱਲੋਂ ਜਿਹੜੇ ਹਮਲੇ ਕੀਤੇ ਗਏ ਨੇ ਔਰ ਨਿਹੱਥੇ ਲੋਕਾਂ ਦੀ ਹੱਤਿਆ ਕਰ ਦਿੱਤੀ ਗਈ ਸੀ ਅੱਤਵਾਦੀਆਂ ਵੱਲੋਂ, ਉਸ ਨੂੰ ਲੈ ਕੇ ਉਸ ਤੋਂ ਬਾਅਦ ਜਿਹੜੇ ਕਿ ਸਾਡੇ ਪੰਜਾਬ ਦੇ ਔਰ ਜਿਹੜੇ ਨੌਜਵਾਨ ਆ, ਉਹਨਾਂ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਕਿ ਉਹ ਫੌਜ ਵਿੱਚ ਭਰਤੀ ਹੋ ਕੇ ਔਰ ਦੇਸ਼ ਦੀ ਸੇਵਾ ਕਰਨ। ਇਸੇ ਤਹਿਤ ਜਿਹੜਾ ਕਿ ਐਕਸ ਆਰਮੀ ਜਿਹੜੇ ਹੈਗੇ ਨੇ, ਉਹ ਉਹਨਾਂ ਗੁਰਲਾਲ ਸਿੰਘ ਜਿਹੜੇ ਨਾਮਕ ਵਿਅਕਤੀ ਨੇ, ਉਹਨਾਂ ਵੱਲੋਂ ਆਪਣੇ ਪਰਿਵਾਰ, ਆਪਣੇ ਬੱਚਿਆਂ ਦੀ ਜਿਹੜੀ ਹੌਸਲਾ ਅਫਜ਼ਾਈ ਤੋਂ ਲੈ ਕੇ ਉਹਨਾਂ ਨੂੰ ਉਤਸ਼ਾਹਤ ਕੀਤਾ ਗਿਆ ਸੀ ਕਿ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਤੁਸੀਂ ਉਤਸ਼ਾਹ ਕਰੋ ਔਰ ਉਹਨਾਂ ਨੂੰ ਕੋਚਿੰਗ ਦੇ ਕੇ ਉਹਨਾਂ ਨੂੰ ਫੌਜ ਵਿੱਚ ਭਰਤੀ ਕਰਨ ਲਈ ਉਹਨਾਂ ਨੂੰ ਉਤਸ਼ਾਹਿਤ ਕਰੋ। ਇਸੇ ਮਕਸਦ ਨੂੰ ਲੈ ਕੇ ਅੱਜ ਸਾਡੇ ਨਾਲ tarn taran ਅ, ਜਿਹੜੀ ਸਟੇਡੀਅਮ ਗਰਾਊਂਡ ਹੈ, ਜਿੱਥੇ ਕਿ ਅ, ਬੱਚਿਆਂ ਨੂੰ ਟ੍ਰਾਇਲ ਜਿਹੜਾ ਲੈਣ ਲਈ ਉਹ ਪੁੱਜੇ ਹਨ ਔਰ ਉਹਨਾਂ ਨੂੰ ਮੁਫਤ ਕੋਚਿੰਗ ਦਿੰਦੇ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਉਹ ਕੀ ਕੀ ਮਕਸਦ ਹੈ ਉਹਨਾਂ ਦਾ ਔਰ ਕੀ ਉਹਨਾਂ ਦੇ ਮਨ ਵਿੱਚ ਹੈਗਾ ਜਿਹੜੇ ਬੱਚਿਆਂ ਨੂੰ ਇਸ ਕਦਮ ਲਈ ਅੱਗੇ ਉਤਸ਼ਾਹਿਤ ਕਰ ਰਹੇ ਹਨ। ਸਰ, ਤੁਹਾਡਾ ਜਗਬਾਣੀ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਜੀ? ਤੁਹਾਡਾ ਨਾਮ ਕੀ ਹੈ, ਤੁਹਾਡੇ ਮਨ 'ਚ ਕਿੱਦਾਂ ਆਇਆ ਔਰ ਕੀ ਕੀ ਕਰ ਰਹੇ ਜੇ ਬੱਚਿਆਂ ਲਈ ਤੁਸੀਂ?
ਮੇਰਾ ਨਾਮ ਅ, ਗੁਰਲਾਲ ਸਿੰਘ, ਮੈਂ ਆਰਮੀ ਸਿੱਖ ਰੈਜੀਮੈਂਟ ਚੋਂ ਰਿਟਾਇਰ ਹਾਂ ਔਰ ਸੈਨਾ ਮੈਡਲ ਹੋਇਆ ਸੀ ਮੈਨੂੰ, ਉੱਥੇ ਇੱਕ ਗਲੰਟੀਅਰ ਅਵਾਰਡ ਮਿਲਿਆ ਸੀ। ਔਰ ਉਸ ਤੋਂ ਬਾਅਦ ਵਿੱਚ ਮੈਂ ਦੋ ਹਜ਼ਾਰ ਚੌਦਾਂ ਤੋਂ ਲਗਾਤਾਰ ਹੀ ਇਹ ਜਿਹੜੇ ਬੱਚੇ ਆਰਮੀ 'ਚ ਜਾ ਰਹੇ ਆ, ਇਹਨਾਂ ਦੀ ਹਿੰਮਤ ਵਧਾਉਣ ਵਾਸਤੇ ਇਹਨਾਂ ਦੇ ਨਾਲ ਇਹਨਾਂ ਨੂੰ ਕੋਚਿੰਗ ਕਰਵਾ ਰਿਹਾ ਫ੍ਰੀ ਆਫ ਕੋਸਟ। amritsar ਛੇਹਰਟੇ ਨੇੜੇ ਸਾਡੀ ਅਕੈਡਮੀ ਆ, ਜਿੱਥੇ ਅਸੀਂ ਹਰ ਸਾਲ ਬਹੁਤ ਸਾਰੇ ਬੱਚਿਆਂ ਨੂੰ ਤਿਆਰ ਕਰਦੇ ਹਾਂ। ਉਸੇ ਸਿਲਸਿਲੇ 'ਚ ਅੱਜ ਇੱਥੇ tarn taran ਅਸੀਂ ਟ੍ਰਾਇਲ ਕਰਵਾ ਰਹੇ ਹਾਂ, ਜਿਹੜੀਆਂ ਹੁਣ ਜਾਂ ਭਰਤੀਆਂ ਆਉਣ ਡੀਆਂ ਨੇ ਉਹਨਾਂ ਦਾ ਕਰਕੇ ਕਿ ਬੱਚਿਆਂ ਨੂੰ ਬੱਚਿਆਂ ਵਿੱਚ ਇੱਕ ਤੇ ਕੰਪੀਟੀਸ਼ਨ ਦਾ ਡਰ ਖਤਮ ਹੋਵੇ, ਦੂਸਰਾ ਬੱਚਿਆਂ ਨੂੰ ਭਰਤੀ ਨੂੰ ਲੈ ਕੇ ਜੋਸ਼ ਆਵੇ, ਇਸ ਕਰਕੇ ਅਸੀਂ ਇਹ ਸਾਰਾ ਟ੍ਰਾਇਲ ਕਰਵਾ ਰਹੇ ਹਾਂ।
ਔਰ ਇਸ ਦੌਰਾਨ ਬੱਚਿਆਂ ਨੂੰ ਇਨਾਮ ਦਿੰਦੇ ਜੇ, ਉਹ ਸਾਰਾ ਫੰਡ ਕਿੱਥੋਂ ਆਂਦਾ ਔਰ ਕਿਸ ਤਰ੍ਹਾਂ ਤੁਸੀਂ ਅਰੇਂਜ ਕਰਦੇ ਜੇ?
ਹਾਂਜੀ, ਇਹ ਜਿਹੜਾ ਜੋ ਵੀ ਅਸੀਂ ਆਰਗੇਨਾਈਜ਼ ਕਰਵਾਉਂਦੇ ਆ, ਚਾਹ ਪਾਣੀ ਜਾਂ ਮੈਡੀਕਲ ਜਾਂ ਜੋ ਬੱਚਿਆਂ ਨੂੰ ਪ੍ਰਾਈਜ਼ ਦਿੰਦੇ ਆ, ਇਹਦੇ ਵਾਸਤੇ ਸਾਡੇ ਬੱਚੇ ਵਾਹਿਗੁਰੂ ਦੀ ਕਿਰਪਾ ਨਾਲ ਬਾਹਰ ਨੇ, ਆਸਟ੍ਰੇਲੀਆ ਦੇ ਵਿੱਚ ਨੇ, ਉਹ ਮੈਨੂੰ ਉੱਥੋਂ ਮੋਟੀਵੇਟ ਕਰਦੇ ਨੇ, ਕਹਿੰਦੇ ਨੇ ਕਿ ਤੁਸੀਂ ਪਾਪਾ ਕਰੋ। ਉਹ ਉਹੀ ਸਾਰਾ ਸਾਨੂੰ ਉੱਥੋਂ ਸਪਾਂਸਰ ਕਰਦੇ ਨੇ, ਉਹੀ ਭੇਜਦੇ ਨੇ ਸਾਰੇ। ਇਸ ਵਾਰ ਜਿੰਨਾ ਵੀ ਟਰਾਇਲ ਕਰਵਾਇਆ, ਸਾਡੇ ਬੇਟਾ ਅਵਦੀਪ ਸਿੰਘ ਸਿਡਨੀ ਆ, ਉਹਨੇ ਸਾਰਾ ਇਹ ਸਾਨੂੰ ਭੇਜਿਆ ਵਾ ਪੈਸੇ।
ਕੀ ਬੱਚਿਆਂ ਵਾਸਤੇ ਫਿਰ ਇਹਨਾਂ ਨੂੰ ਅੱਗੇ ਹੋਰ ਕਿੱਥੇ, ਜਿਵੇਂ ਟ੍ਰਾਇਲ ਲੈਣ ਤੋਂ ਬਾਅਦ ਹੋਰ ਕੀ ਕੀ ਫੈਸਿਲਿਟੀਆਂ ਦਿੰਦੇ ਜੇ, ਜੈਸੇ ਜਿਵੇਂ ਕਿ ਤੁਸੀਂ ਮੈਡੀਕਲ ਦੀ ਵੀ ਹੋਏਗਾ, ਉਹ ਕਿਵੇਂ ਹੁੰਦਾ ਸਾਰਾ ਸਿਸਟਮ?
ਆ ਹੁਣ ਜਿਸ ਤਰ੍ਹਾਂ ਸੋਲਾਂ ਸੌ ਮੀਟਰ ਦਾ ਟਰਾਇਲ ਹੋ ਗਿਆ, ਇਸ ਤੋਂ ਬਾਅਦ ਵਿੱਚ ਹੁਣ ਡਾਕਟਰਾਂ ਦੀ ਟੀਮ ਆ ਰਹੀ ਆ। ਅ, amritsar ਦਾ ਬੈਸਟ ਹਸਪੀਟਲ ਹੈ ਓਮ ਪ੍ਰਕਾਸ਼ ਹਸਪੀਟਲ ਤੋਂ, ਉੱਥੋਂ ਡੈਂਟਲ ਟੀਮ ਔਰ ਆਈਸ ਟੀਮ ਆਈ ਆ। ਉਹ ਅੱਖਾਂ ਦੀ ਔਰ ਦੰਦਾਂ ਦੀ ਜਾਂਚ ਕਰੇਗੀ, ਬੱਚਿਆਂ ਦਾ ਹਾਈਟ, weight, chest ਹੋਏਗਾ। ਨਾਲ ਨਾਲ ਉਹਨਾਂ ਦੇ ਰੀਫਰੈਸ਼ਮੈਂਟ ਵਾਸਤੇ ਚਾਹ ਪਾਣੀ, ਬਿਸਕੁਟਾਂ ਦੀ ਸੇਵਾ ਵੀ ਕੀਤੀ ਗਈ ਹੈ ਅਕੈਡਮੀ ਵੱਲੋਂ।
ਔਰ ਬੱਚਿਆਂ ਨੂੰ ਉਤਸ਼ਾਹਤ ਕਰਦੇ ਜੇ ਆਰਮੀ 'ਚ ਭਰਤੀ ਹੋਣ ਲਈ? ਆਪਰੇਸ਼ਨ ਸਿੰਦੂਰ ਹੋਇਆ ਸੀ, ਤੁਹਾਨੂੰ ਪ- ਪਤਾ ਹੀ ਹੈ ਸਾਡੇ ਦੇਸ਼ ਵਿੱਚ ਕਿੰਨਾ ਨੁਕਸਾਨ ਹੋਇਆ ਸੀ।
ਹਾਂਜੀ,
ਉਸ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਵੀ ਇਹਦੇ ਵਿੱਚ ਐਕਸ਼ਨ ਲਿਆ ਗਿਆ ਸੀ। ਔਰ ਕੀ ਤੁਸੀਂ ਉਹਦੇ ਸੰਬੰਧ ਵਿੱਚ ਵੀ ਬੱਚਿਆਂ ਨੂੰ ਅੱਗੇ ਮੋਟੀਵੇਟ ਕਰਦੇ ਕਿ ਸੁਰੱਖਿਆ ਲਈ ਬੀਐਸਐਫ ਜਿਵੇਂ ਬਾਰਡਰ ਤੇ ਬੈਠੀ ਆ, ਉਹਨਾਂ ਦੀ ਦੇਸ਼ ਦੀ ਸੁਰੱਖਿਆ ਵਾਸਤੇ ਉਹਨਾਂ ਨੂੰ ਕਿਸ ਤਰ੍ਹਾਂ ਮੋਟੀਵੇਟ ਕਰਦੇ ਜੇ?
ਬਿਲਕੁਲ ਜੀ, ਆਪਣੇ ਜਵਾਨ ਜ਼ਿਆਦਾ ਤੋਂ ਜ਼ਿਆਦਾ ਆਰਮੀ ਵਿੱਚ ਹੋਣੇ ਚਾਹੀਦੇ। ਖਾਸ ਕਰਕੇ ਸਾਡੇ ਮਾਝੇ ਇਲਾਕੇ ਦੇ ਸਿੱਖ ਰੈਜੀਮੈਂਟ ਦੇ ਬੱਚੇ ਤਾਂ ਬਹੁਤ ਹੀ ਘੱਟ ਪਿਛਲੇ ਚਿਰਾਂ ਚੋਂ ਆਰਮੀ 'ਚ ਜਾ ਰਹੇ ਆ। ਦੇਖੋ, ਆਰਮੀ ਇੱਕ ਬਹੁਤ ਵਧੀਆ ਸੰਸਥਾ ਵਾ, ਜਿੱਥੇ ਬੱਚਿਆਂ ਨੂੰ ਫਿਜ਼ੀਕਲ ਦੇ ਨਾਲ ਨਾਲ ਬੱਚਿਆਂ ਨੂੰ ਹੋਰ ਵੀ ਚੀਜ਼ਾਂ ਦੀ ਐਜੂਕੇਸ਼ਨ ਕੀਤਾ ਜਾਂਦਾ ਹੈ। ਸੋ ਫੌਜ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਜਾਣਾ ਚਾਹੀਦਾ ਹੈ। ਛੋਟੇ ਛੋਟੇ ਦੇਸ਼ਾਂ ਨਾਲੋਂ ਜਾਣ ਨਾਲੋਂ ਇਹਦੇ ਵਿੱਚ ਵਧੀਆ ਕੈਰੀਅਰ ਹੈ ਬੱਚਿਆਂ ਦਾ। ਅਸੀਂ ਇਸੇ ਕਰਕੇ ਹੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਔਰ ਫੌਜ ਵੱਲ ਮੋਟੀਵੇਟ ਕਰਨ ਵਾਸਤੇ ਅਸੀਂ ਜ਼ਿਆਦਾ ਇਸ ਕਰਵਾ ਰਹੇ ਹਾਂ।
ਔਰ ਪੂਰੇ ਪੰਜਾਬ ਤੋਂ ਲੈ ਕੇ ਪੂਰੇ ਇੰਡੀਆ ਭਰ ਦੀ ਜਿਹੜੀ ਨੌਜਵਾਨ ਆ ਪੀੜ੍ਹੀ ਆ, ਉਹਨੂੰ ਕੀ ਅਪੀਲ ਕਰਦੇ ਜੇ?
ਅਸੀਂ ਇਹੀ ਕਹਿੰਦੇ ਹਾਂ ਕਿ ਜੀ ਤੁਸੀਂ ਜਿੰਨਾ ਹੋ ਵੱਧ ਤੋਂ ਵੱਧ ਹੋ ਸਕੇ ਗਰਾਊਂਡ ਦੇ ਨਾਲ ਜੁੜੋ। ਤੁਹਾਡੇ ਮਾਂ-ਬਾਪ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਨੇ। ਤੁਸੀਂ ਮਿਹਨਤ ਕਰੋ ਵੱਧ ਤੋਂ ਵੱਧ ਔਰ ਜਿੰਨਾ ਤੁਸੀਂ ਆਪਣਾ ਜ਼ੋਰ ਲਾਓਗੇ, ਪਸੀਨਾ ਬਹਾਓਗੇ, ਓਨਾ ਹੀ ਤੁਸੀਂ ਕਾਮਯਾਬ ਹੋਵੋਗੇ। ਹਰ ਇੱਕ ਬੰਦਾ ਕਾਮਯਾਬ ਹੋ ਸਕਦਾ ਥੋੜੀ ਜਿਹੀ ਮਿਹਨਤ ਕਰਨ ਤੋਂ ਬਾਅਦ ਵਿੱਚ।
ਇਹ ਸਨ ਗੁਰਲਾਲ ਸਿੰਘ, ਜਿਹੜੇ ਅਕੈਡਮੀ ਵਿੱਚ ਫ੍ਰੀ ਕੋਚਿੰਗ ਦੇ ਰਹੇ ਔਰ ਆਪਣੀ ਜੇਬ ਖਰਚੇ ਵਿੱਚੋਂ ਨੌਜਵਾਨਾਂ ਨੂੰ ਉਤਸ਼ਾਹਤ ਕਰਦੇ ਹੋਏ ਆਰਮੀ 'ਚ ਭਰਤੀ ਹੋਣ ਦੀ ਅਪੀਲ ਕਰ ਰਹੇ ਹਨ। ਇਸ ਦੇ ਨਾਲ ਹੀ ਜਿਹੜੇ ਬੱਚੇ ਅੱਜ ਇਸ ਟ੍ਰਾਇਲ ਵਿੱਚ ਫਸਟ, ਸੈਕਿੰਡ, ਥਰਡ, ਫੋਰਥ ਆਏ ਹਨ, ਉਹਨਾਂ ਨੂੰ ਨਾਮ ਹੀ ਦਿੱਤੇ ਗਏ ਹਨ ਆਪਣੀ ਪਾਕਟ ਵਿੱਚੋਂ। ਅੱਜ ਉਹਨਾਂ ਨਾਲ ਵੀ ਗੱਲ ਕਰਾਂਗੇ। ਵੀਰ ਜੀ, ਤੁਹਾਡਾ ਕੀ ਨਾਮ ਹੈ ਔਰ ਕੀ ਤੁਹਾਡਾ ਮਕਸਦ ਹੈ ਇੱਥੇ ਆਏ ਜੇ, ਕੀ ਸੋਚ ਕੇ ਆਏ ਜੇ?
ਨਾਮ ਉਪਿੰਦਰ ਸ਼ਰਮਾ ਜੀ। ਅਸੀਂ ਸੈਕਿੰਡ।
ਕਿੰਨਵਾਂ ਰੈਂਕ ਆਇਆ ਤੁਹਾਡਾ? ਕੀ ਕਹਿਣਾ ਚਾਹੁੰਦੇ ਜੇ?
ਅਸੀਂ ਚਾਹੁੰਨਾ ਕਹਿਣਾ ਚਾਹੁੰਦੇ ਹਾਂ ਜੀ, ਸਰ ਬਹੁਤ ਵਧੀਆ ਗਾਈਡ ਕਰ ਰਹੇ ਆ ਬੱਚਿਆਂ ਨੂੰ। ਠੀਕ ਹੈ ਜੀ, ਆਪਾਂ ਨੇ ਵੱਧ ਤੋਂ ਵੱਧ ਬੱਚੇ ਜੁੜਨ ਤੇ ਇਹ ਅਕੈਡਮੀ 'ਚ ਐਡਮਿਸ਼ਨ ਲੈਣ ਤੇ ਵਧੀਆ ਪਾਰਟੀਸਪੇਸ਼ਨ ਕਰਨ।
ਕਿਸ ਤਰ੍ਹਾਂ ਮਨ ਚ ਆਇਆ ਫੌਜ ਵਿੱਚ ਭਰਤੀ ਹੋਣ ਦਾ, ਇਹ ਕਿਵੇਂ ਆਇਆ?
ਇਹ ਮੇਰਾ ਏਮ ਹੀ ਹੈ ਜੀ। ਬਾਕੀ ਸਾਰਾ ਕੁਛ ਸਹੀ।
ਤੁਹਾਡਾ ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਜੀ?
ਹਰਮਨਦੀਪ ਸਿੰਘ ਸਰ।
ਕਿੰਨਵਾਂ ਰੈਂਕ ਆਇਆ ਤੁਹਾਡਾ?
ਮੇਰਾ ਸਰ ਚੌਥਾ ਹੈ।
ਕੀ ਕਹਿਣਾ ਚਾਹੁੰਦੇ ਜੀ ਦੇਸ਼ ਲਈ?
ਮੈਂ ਇਹੀ ਕਹਿਣਾ ਚਾਹੁੰਦਾ ਜੀ ਨੌਜਵਾਨਾਂ ਨੂੰ ਵੀ ਆਰਮੀ ਦੇ ਵੱਧ ਤੋਂ ਵੱਧ ਭਰਤੀ ਹੋਵੋ ਤੇ ਮਿਹਨਤ ਨਾਲ ਜੁੜੋ ਤੇ ਗਰਾਊਂਡਾਂ ਨਾਲ ਜੁੜੋ, ਜੋ ਕਿ ਆ ਭਾਰਤ ਭਾਰਤ ਨੂੰ ਬਹੁਤ ਆਰਮੀ ਦੀ ਲੋੜ ਹੈ।
ਇਸ ਕਰਕੇ ਭਰ- ਵੱਧ ਤੋਂ ਵੱਧ ਭਰਤੀ ਹੋਵੋ ਤੇ ਨਾਲੇ ਕੈਰੀਅਰ ਬਹੁਤ ਵਧੀਆ ਹੈ।
ਆਮ ਵੇਖਣ ਨੂੰ ਮਿਲਦਾ ਹੈ ਕਿ ਕਈ ਵਾਰੀ ਨੌਜਵਾਨ ਗਲਤ ਰਸਤੇ ਚਲੇ ਜਾਂਦੇ ਹਨ, ਪੜ੍ਹਾਈ ਦੇ ਨਾਲ ਨਾਲ ਨਸ਼ੇ ਕਰਨ ਲੱਗ ਪੈਂਦੇ ਨੇ, ਮਾੜੀ ਸੰਗਤ 'ਚ ਪੈ ਜਾਂਦੇ ਹਨ। ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ, ਵੱਧ ਤੋਂ ਵੱਧ ਗਰਾਊਂਡਾਂ ਨਾਲ ਜੁੜੋ, ਮਿਹਨਤ ਦਾ ਨਸ਼ਾ ਕਰੋ, ਦੂਜਾ ਨਸ਼ਾ ਨਾ ਕਰੋ ਤੇ ਇਹੀ ਚਾਹੁੰਦਾ ਕਰਨਾ ਕਹਿਣਾ ਚਾਹੁੰਦਾ ਹਾਂ।
ਤੁਹਾਡਾ ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ।
ਕਿੰਨਵੇਂ ਰੈਂਕ ਤੇ ਆਏ ਜੀ?
ਮੈਂ ਨੌਵੇਂ ਰੈਂਕ ਤੇ ਆਇਆ।
ਕੀ ਕਹਿਣਾ ਚਾਹੁੰਦੇ ਜੀ?
ਮੈਂ ਕਹਿਣਾ ਚਾਹੁੰਦਾ ਹਾਂ ਕਿ ਹਰ ਇੱਕ ਬੱਚੇ ਨੂੰ ਆਪਣਾ ਵੱਧ ਤੋਂ ਵੱਧ ਮਿਹਨਤ ਕਰਕੇ ਆਪਣਾ ਕੈਰੀਅਰ ਬਣਾਉਣਾ ਚਾਹੀਦਾ ਵਾ, ਆਪਣਾ ਫੌਜ 'ਚ ਆਉਣਾ ਚਾਹੀਦਾ ਵਾ ਤੇ ਆਪਣੀ ਵੱਧ ਤੋਂ ਵੱਧ ਮਿਹਨਤ ਕਰਕੇ ਭਰਤੀ ਹੋਣਾ ਚਾਹੀਦਾ ਹੈ, ਤਾਂ ਕਿ ਮਾਂ ਪਿਓ ਦੀ ਵੀ ਸੇਵਾ ਕਰ ਸਕੀਏ ਤੇ ਦੇਸ਼ ਦੀ ਵੀ ਸੇਵਾ ਕਰ ਸਕੀਏ ਤੇ ਆਪਣੀ ਜਿਹੜੀ ਗਾਂਹ ਅੱਗੇ ਪੀੜ੍ਹੀ ਆਉਣੀ ਆ, ਉਹਨੂੰ ਉਹਨਾਂ ਨੂੰ ਵੀ ਇਹੋ ਚੀਜ਼ ਸਿਖਾਈਏ ਕਿ ਉਹ ਵੱਧ ਤੋਂ ਵੱਧ ਮਿਹਨਤ ਕਰਕੇ ਆਪਣਾ ਕੈਰੀਅਰ ਬਣਾਉਣ, ਆਪਣਾ ਰੁਤਬਾ ਬਣਾਉਣ ਤੇ ਆਪਣਾ ਦੇਸ਼ ਦੀ ਸੇਵਾ ਕਰੇ ਤੇ ਆਪਣੇ ਦੇਸ਼ ਲਈ ਵੱਧ ਤੋਂ ਵੱਧ ਅੱਗੇ ਤਿਆਰ ਹੋ ਕੇ ਖੜ੍ਹਨ, ਜੋ ਕਿ ਆਉਣ ਵਾਲੀ ਪੀੜ੍ਹੀ ਦਾ ਸਾਡੀ ਸਾਡੇ ਵਰਗੀ ਬਣੇ ਤੇ ਆਪਣਾ ਆਪਣੇ ਵੀਰਾਂ ਨੂੰ ਵੀ, ਜੋ ਵੀ ਦੇਸ਼ ਦੇ ਸਾਡੇ ਵੀਰ ਆ, ਜਿੰਨੇ ਵੀ ਪੰਜਾਬ ਦੇ ਆ, ਪੂਰੇ ਭਾਰਤ ਦੇ ਵੀਰ ਆ, ਉਹ ਵੀ ਆਪਣਾ ਵੱਧ ਤੋਂ ਵੱਧ ਮਿਹਨਤ ਕਰਕੇ ਫੌਜ ਵਿੱਚ ਆਉਣ। ਬਾਹਰ ਜਾਣ ਦਾ ਕੋਈ ਮਕਸਦ ਨਹੀਂ ਹੈ, ਬਾਹਰ ਜਾ ਕੇ ਵੀ ਧੱਕੇ ਖਾਣੇ ਆ, ਤਾਂ ਇੱਥੇ ਆਪਣੀ ਮਿਹਨਤ ਕਰਕੇ ਆਪਣਾ ਰੁਤਬਾ ਬਣਾਉਣ, ਆਪਣਾ ਕੈਰੀਅਰ ਬਣਾਉਣ, ਆਪਣੀ ਮਿਹਨਤ ਕਰਕੇ ਆਪਣਾ ਕਮਾਉਣ, ਨਾਲੇ ਮਾਂ ਪਿਓ ਨੂੰ ਸੁੱਖ ਦੇਣ, ਨਾਲੇ ਆਪਣੇ ਦੇਸ਼ ਦੀ ਸੇਵਾ ਲਈ ਅੱਗੇ ਆਉਣ।
ਤੁਹਾਡਾ ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਜੀ?
ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ ਆ। ਮੈਂ ਇਹੋ ਕਹਿਣਾ ਚਾਹੁੰਦਾ ਕਿ ਹਰੇਕ ਨੌਜਵਾਨ ਵਿੱਚ ਅਗਨੀ ਆਰਮੀ ਵਿੱਚ ਜਾਣ ਲਈ ਜਨੂੰਨ ਹੋਣਾ ਚਾਹੀਦਾ ਵਾ। ਅਗਨੀਵੀਰ ਵਿੱਚ ਜਾਣ ਲਈ ਨਾਲ ਇੱਕ ਕਰੀਅਰ ਸਹੀ ਹੋ ਜਾਂਦਾ ਵਾ, ਹੋਰ ਵੀ ਸਹੂਲਤਾਂ ਮਿਲਦੀਆਂ ਵਿੱਚ ਜਾਣ ਲਈ ਅਗਨੀਵੀਰ 'ਚ।
ਕਈ ਲੋਕ ਬੱਚੇ ਬਾਹਰ ਜਾ ਰਹੇ ਆ, ਵਿਦੇਸ਼ਾਂ ਵਿੱਚ ਜਾ ਰਹੇ ਆ ਵੀ ਬਾਹਰ ਜਾ ਕੇ ਕੰਮ ਕਰਨਾ ਵਾ, ਉਹਨਾਂ ਨੂੰ ਕੀ ਅਪੀਲ ਕਰਦੇ ਜੀ?
ਤੇ ਸਰ, ਬਾਹਰ ਜਾਣ ਤੋਂ ਚੰਗਾ ਇੱਥੇ ਬੰਦਾ ਆਪਣੀ ਨੌਕਰੀ ਕਰੇ। ਬਾਹਰ ਜਾ ਕੇ ਵੀ ਧੱਕੇ ਖਾਣੇ ਪੈਂਦੇ ਪਹਿਲਾਂ। ਇਸ ਕਰਕੇ ਇਹੋ ਚਾਹੁੰਦੇ ਆ ਕਿ ਇੱਥੇ ਸਰਕਾਰੀ ਨੌਕਰੀ ਲੱਭ ਸਕੇ।
ਇਹ ਸਨ ਨੌਜਵਾਨ ਜਿਨ੍ਹਾਂ ਨੇ ਅੱਜ ਟ੍ਰਾਇਲ ਵਿੱਚ ਭਾਗ ਲਿਆ ਔਰ ਉਸ ਦੇ ਜਿਹੜੇ ਗੁਰਲਾਲ ਸਿੰਘ ਦੱਸਿਆ ਕਿ ਕਰੀਬ ਅ, ਢਾਈ ਸੌ ਤੋਂ ਵੱਧ ਜਿਹੜੇ ਜਿਹੜੇ ਨੌਜਵਾਨ ਆ, ਉਹਨਾਂ ਨੇ ਇਸ ਟ੍ਰਾਇਲ ਵਿੱਚ ਹਿੱਸਾ ਲੈਂਦੇ ਹੋਏ ਪਾਰਟਿਸਿਪੇਟ ਕੀਤਾ ਹੈ ਔਰ ਉਹਨਾਂ ਦਾ ਮਕਸਦ ਹੈ ਕਿ ਦੇਸ਼ ਦੀ ਸੇਵਾ ਕਰੀਏ ਔਰ ਆਰਮੀ 'ਚ ਭਰਤੀ ਹੋ ਕੇ ਜਿਹੜੇ ਕਿ ਮਾੜੇ ਅਨਸਰ ਹਨ, ਅੱਤਵਾਦ ਦੇ ਖਿਲਾਫ ਆਵਾਜ਼ ਚੁੱਕ ਸਕੀਏ ਔਰ ਜਿਹੜੇ ਸਾਡੇ ਦੇਸ਼ ਦੇ ਵਾਸੀ ਹਨ, ਉਹਨਾਂ ਦੀ ਹੀ ਹਿਫਾਜ਼ਤ ਕਰ ਸਕੀਏ। ਰਮਨ ਚਾਵਲਾ, ਜਗਬਾਣੀ ਟੀਵੀ, tarn taran.